ਨਾ ਦੇਖੋ ਘੂਰ ਘੂਰ ਮੇਰੇ ਹਜ਼ੂਰ, ਦੇਖੋ ਨਾਲ ਸਰੂਰ ਮੇਰੇ ਹਜ਼ੂਰ। ਰਹੋ ਨਜ਼ਰਾਂ ਨੇੜੇ ਮੇਰੇ ਹਜ਼ੂਰ, ਰਹੋ ਨਜ਼ਰਾਂ ਨੇੜੇ ਮੇਰੇ ਹਜ਼ੂਰ, ਨਾ ਹੋਣਾ ਦੂਰ ਮੇਰੇ ਹਜ਼ੂਰ। ਨਾ ਜਾਣਾ ਸ਼ਹਿਰ ਹੋਰ ਕਿਸੇ, ਨਾ ਜਾਣਾ ਸ਼ਹਿਰ ਹੋਰ ਕਿਸੇ, ਰਹਿਣਾ ਸੰਗਰੂਰ ਮੇਰੇ ਹਜ਼ੂਰ। ਘੱਟ ਖਾ ਚਾਕਲੇਟ, ਘੱਟ ਖਾ ਚਾਕਲੇਟ, ਵੱਧ ਖਾ ਫਰੂਟ, ਆਉਣਾ ਮੁਖ ਨੂਰ ਮੇਰੇ ਹਜ਼ੂਰ। ਜੋਤੀ ਨੈਣਾਂ ਦੀ ਕਾਇਮ ਰਹਿਣੀ, ਜੋਤੀ ਨੈਣਾਂ ਦੀ, ਜੋਤੀ ਨੈਣਾਂ ਦੀ ਕਾਇਮ ਰਹਿਣੀ, ਖਾ ਸਬਜ਼ੀਆਂ ਭਰਪੂਰ ਮੇਰੇ ਹਜ਼ੂਰ, ਮੇਰੇ ਹਜ਼ੂਰ। ਭੁੱਲਿਆ ਨਾ ਕਦੇ, ਭੁੱਲਿਆ ਨਾ ਕਦੇ, ਨਾ ਮੁਖੜਾ, ਮੁਖੜੋ, ਮੁਖੜਾ, ਮੁਖੜਾ, ਮੁਖੜਾ ਨੂਰੋ ਨੂਰ ਮੇਰੇ ਹਜ਼ੂਰ। ਦਿਲ ਠਾਣ ਪੂਰੀ ਕਰਦਾ, ਦਿਲ ਠਾਣ ਪੂਰੀ ਕਰਦਾ, ਨਾ ਦਿੱਲੀ ਦੂਰ ਮੇਰੇ ਹਜ਼ੂਰ। ਆਗਰੇ ਦਾ ਪੇਠਾ ਖਾਣਾ ਜ਼ਰੂਰ, ਜੋ ਹੈ ਮਸ਼ਹੂਰ ਮੇਰੇ ਹਜ਼ੂਰ। ਦਿਲ ਸੰਗਰੂਰਵੀ ਦਾ, ਹਾਂਜੀ, ਮੈਂ ਕਿਹਾ ਜੀ, ਦਿਲ ਸੰਗਰੂਰਵੀ ਦਾ, ਨਾ ਕਰਨਾ ਚਕਨਾ ਚੂਰ ਮੇਰੇ ਹਜ਼ੂਰ। ਦਿਲ ਸੰਗਰੂਰਵੀ ਦਾ, ਦਿਲ ਸੰਗਰੂਰਵੀ ਦਾ, ਨਾ ਕਰਨਾ ਚਕਨਾ ਚੂਰ ਮੇਰੇ ਹਜ਼ੂਰ, ਮੇਰੇ ਹਜ਼ੂਰ, ਮੇਰੇ।